ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਦਰਵਾਜ਼ਾ ਖਟਖਟਾਇਆ ਤਾਂ ਲਾਲੀ ਅੰਦਰ ਆਈ। ਲਾਲੀ ਨੂੰ ਦੇਖ ਰੂਸੀ ਇੱਕਦਮ ਉੱਠੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਤੇ ਪਲਕਾਂ ਝੁਕਾ ਲਈਆਂ ਤੇ ਕੁਝ ਬੋਲਣ ਦੀ ਹਿੰਮਤ ਨਾ ਹੋਈ। ਲਾਲੀ ਬੋਲੀ, "ਰੂਸੀ, ਕੀ ਹਾਲ ਹੈ ਤੇਰਾ?" ਰੂਸੀ ਅੱਖਾਂ ਸਾਫ਼ ਕਰਦੀ ਹੋਈ, "ਲਾਲੀ, ਮੈਂ ਵਧੀਆ, ਤੈਨੂੰ ਬਹੁਤ-ਬਹੁਤ ਮੁਬਾਰਕਾਂ।" ਲਾਲੀ ਬੋਲੀ, "ਧੰਨਵਾਦ, ਪਰ ਤੂੰ ਇਹ ਦੱਸ, ਆਹ ਸਭ ਕੀ ਸ਼ਰਾਬ ਪੀਣਾ, ਸੜਕਾਂ ਉੱਪਰ ਡਿੱਗੀ ਐਂ?" ਰੂਸੀ ਬੋਲੀ, "ਲਾਲੀ, ਮੈਨੂੰ ਮਾਫ਼ ਕਰ ਦੇ, ਮੈਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਚੁੱਕੀ ਹੈ। ਮੈਂ ਤੇਰੇ ਨਾਲ ਜੋ ਵੀ ਕੀਤਾ ਉਹ ਮੈਨੂੰ ਅੰਦਰੋਂ ਅੰਦਰੀ ਖਾ ਰਿਹਾ।" ਲਾਲੀ, "ਰੂਸੀ, ਜੋ ਹੋਇਆ ਸੋ ਹੋਇਆ, ਮੈਂ ਬਿਲਕੁਲ ਵੀ ਗੁੱਸੇ ਨਹੀਂ ਹਾਂ ਤੇ ਤੈਨੂੰ ਮਾਫ਼ ਕੀਤਾ, ਹੁਣ ਚੁੱਪ ਕਰ।" ਲਾਲੀ ਬੋਲੀ। ਇੰਨਾ ਕਹਿ ਉਹ ਦੋਵੇਂ ਇੱਕ ਦੂਜੇ ਦੇ ਗਲੇ ਮਿਲੀਆਂ। ਫਿਰ ਲਾਲੀ ਨੇ ਉਸ ਨੂੰ ਬਿਠਾ ਕੇ ਉਸਦੇ ਘਰ ਬਾਰੇ ਪੁੱਛਿਆ। ਰੂਸੀ ਬੋਲੀ, "ਮੇਰੇ ਪਾਪਾ ਨੇ ਆਪਣੇ ਇੱਕ ਵਿਦੇਸ਼ੀ ਦੋਸਤ ਦੇ ਲੜਕੇ ਰਾਜ ਨਾਲ ਮੇਰਾ ਰਿਸ਼ਤਾ ਕਰ ਦਿੱਤਾ ਸੀ। ਅਸੀਂ ਬਹੁਤ ਖੁਸ਼ ਹੋਏ, ਪਰ ਉਹ ਦੋਵੇਂ ਸਾਨੂੰ ਧੋਖਾ ਦੇ ਗਏ।" ਲਾਲੀ, "ਧੋਖਾ ਕਿਵੇਂ?" ਫਿਰ ਉਸਨੇ ਦੱਸਿਆ ਕਿ ਰਾਜ ਇੰਡੀਆ ਆਇਆ ਉਸਨੂੰ ਮਿਲਣ ਲਈ। ਕਾਫ਼ੀ ਦਿਨ ਉਹ ਸਾਡੇ ਨਾਲ ਘੁੰਮਦਾ ਰਿਹਾ। ਉਹ ਸਾਨੂੰ ਸਾਰਿਆਂ ਨੂੰ ਵੱਡੇ-ਵੱਡੇ ਹੋਟਲਾਂ 'ਚ ਵੀ ਲੈ ਕੇ ਜਾਂਦਾ ਰਿਹਾ, ਖੁੱਲ੍ਹਾ ਘੁਮਾਉਂਦਾ, ਜਿਸ ਨਾਲ ਅਸੀਂ ਸਾਰੇ ਉਸ ਤੋਂ ਬਹੁਤ ਪ੍ਰਭਾਵਿਤ ਹੋਏ ਕਿ ਅੱਖਾਂ ਬੰਦ ਕਰਕੇ ਯਕੀਨ ਕਰਦੇ ਰਹੇ। ਫਿਰ ਇੱਕ ਦਿਨ ਉਸਦੇ ਪਾਪਾ ਦਾ ਫੋਨ ਆਇਆ ਕਿ ਉਸਦੀ ਹਾਲਤ ਬਹੁਤ ਖਰਾਬ ਹੈ, ਜਲਦੀ ਕੋਰਟ ਮੈਰਿਜ ਕਰਾ ਕੇ ਵਾਪਸ ਆ ਜਾਵੋ। ਉਹ ਮੇਰੇ ਘਰ ਆ ਰੋਣ ਲੱਗਿਆ ਤੇ ਜਲਦੀ ਵਿਆਹ ਕਰਾ ਕੇ ਵਾਪਸ ਜਾਣ ਦਾ ਕਹਿਣ ਲੱਗਾ। ਮੇਰੇ ਘਰਦਿਆਂ ਨੇ ਉਸਦਾ ਇੰਨਾ ਯਕੀਨ ਕੀਤਾ, ਕਿਹਾ ਕਿ ਉਹ ਜਲਦੀ ਜੋ ਕਰਨਾ ਕਰ ਲਵੇ। ਉਸਨੇ ਜੋ ਕਾਗਜ਼ ਕੋਰਟ ਮੈਰਿਜ ਦੇ ਤਿਆਰ ਕਰਵਾਏ, ਉਸ 'ਤੇ ਮੇਰੇ ਤੇ ਮੇਰੇ ਪਾਪਾ ਦੇ ਸਾਈਨ ਲੈ ਲਏ। ਫਿਰ ਉਹ ਸਾਨੂੰ ਇਹ ਕਹਿ ਕੇ ਵਾਪਸ ਚਲਾ ਗਿਆ ਕਿ ਹਫ਼ਤੇ ਵਿੱਚ ਮੇਰਾ ਵੀਜ਼ਾ ਆ ਜਾਵੇਗਾ, ਮੈਂ ਵੀ ਉਹਨਾਂ ਕੋਲੇ ਪਹੁੰਚ ਜਾਊਂਗੀ। ਉੱਥੇ ਜਾ ਉਸਨੇ ਫੋਨ ਬੰਦ ਕਰ ਲਿਆ। ਉਸਦੇ ਪਾਪਾ ਦਾ ਵੀ ਫੋਨ ਬੰਦ। ਅਸੀਂ ਹਫ਼ਤਾ ਉਸਦੀ ਵੇਟ ਕੀਤੀ, ਵੀਜ਼ਾ ਤਾਂ ਨਾ ਆਇਆ। ਸਾਨੂੰ ਸਾਡੇ ਘਰੋਂ ਕੱਢਣ ਵਾਲਾ ਉਸਦਾ ਡੀਲਰ ਆ ਪਹੁੰਚਿਆ। ਡੀਲਰ ਨੇ ਸਾਨੂੰ ਘਰੋਂ ਨਿਕਲਣ ਲਈ ਕਿਹਾ ਤਾਂ ਅਸੀਂ ਕਿਹਾ ਕਿ ਅਸੀਂ ਘਰ ਕਦ ਵੇਚਿਆ? ਤਾਂ ਉਸਨੇ ਰਾਜ ਦੇ ਤਿਆਰ ਕਰਵਾਏ ਕਾਗਜ਼ ਦਿਖਾਏ, ਜਿਸ 'ਤੇ ਸਾਡੇ ਸਾਈਨ ਕੀਤੇ ਹੋਏ ਸਨ। ਉਸਨੇ ਸਾਨੂੰ ਦੱਸਿਆ ਕਿ ਉਹਨਾਂ ਕੋਰਟ ਮੈਰਿਜ ਦੇ ਚੱਕਰ 'ਚ ਉਲਝਾ ਕੇ ਸਾਡੀ ਸਾਰੀ ਪ੍ਰਾਪਰਟੀ ਤੇ ਘਰ ਆਪਣੇ ਨਾਂ ਕਰਾ ਕੇ। ਉਸਨੇ ਸਾਨੂੰ ਦੱਸਿਆ ਕਿ ਉਹਨਾਂ ਕੋਰਟ ਮੈਰਿਜ ਦੇ ਚੱਕਰ ਵਿੱਚ ਉਲਝਾ ਕੇ ਸਾਡੀ ਸਾਰੀ ਪ੍ਰਾਪਰਟੀ ਤੇ ਘਰ ਆਪਣੇ ਨਾਂ ਕਰਾ ਕੇ ਉਸਨੂੰ ਵੇਚ ਗਿਆ ਹੈ। ਉਹ ਸਾਡਾ ਕਰੋੜਾਂ ਦੀ ਪ੍ਰਾਪਰਟੀ ਲੈ ਜਹਾਜ਼ ਚੜ੍ਹ ਗਿਆ। ਉਸਨੇ ਇਹ ਵੀ ਦੱਸਿਆ ਕਿ ਉਹ ਇੱਕ ਮੇਮ ਨਾਲ ਸ਼ਾਦੀਸ਼ੁਦਾ ਸੀ ਤੇ ਇੰਡੀਆ ਕੇਵਲ ਸੈਰ ਸਪਾਟੇ ਲਈ ਆਇਆ ਸੀ। ਮੇਰੇ ਪਾਪਾ ਨੂੰ ਇਸ ਦਾ ਬਹੁਤ ਸਦਮਾ ਲੱਗਾ, ਉਹ ਬਹੁਤ ਉਦਾਸ ਰਹਿੰਦੇ ਨੇ ਤੇ ਘਰ 'ਚ ਹੀ ਛੋਟੀ ਜਿਹੀ ਦੁਕਾਨ ਕਰਕੇ ਗੁਜ਼ਾਰਾ ਕਰ ਰਹੇ ਹਾਂ। ਅਸੀਂ ਮੇਰੀ ਮੰਮੀ 'ਚ ਬਚੇ ਜਿਹੇ ਪੇਕੇ ਘਰ 'ਚ ਰਹਿ ਰਹੇ ਹਾਂ ਮੰਮੀ ਦੇ ਨਾਲ। ਜਿਉਂ-ਜਿਉਂ ਮੇਰੇ ਸਾਹਮਣੇ ਉਸ ਵਲੈਤੀ ਦੀਆਂ ਚਲਾਕੀਆਂ ਦਾ ਭੇਤ ਖੁੱਲ੍ਹਦਾ ਜਾਂਦਾ ਸੀ, ਮੈਂ ਹੋਰ ਗੁੱਸੈਲੀ, ਨਿਰਾਸ਼ ਤੇ ਇਕੱਲੀ ਹੋ ਰਹੀ ਸੀ। ਮੈਨੂੰ ਵਿਸ਼ਵਾਸ ਹੋ ਗਿਆ ਸੀ ਕਿ ਮੇਰਾ ਹੁਣ ਦੁਨੀਆ ਵਿੱਚ ਕੋਈ ਨਹੀਂ। ਮੈਨੂੰ ਇਸ ਵੱਡੀ ਜੰਗ ਨੇ ਇਕੱਲੀ ਕਰ ਛੱਡਿਆ ਤੇ ਮੈਂ ਹੁਣ ਇਕੱਲੀ ਰਹਿਣਾ ਚਾਹੁੰਦੀ ਹਾਂ।
ਮੈਂ ਸ਼ਰਾਬ ਪੀਣ ਦੀ ਸ਼ੌਕੀਨ ਤਾਂ ਸੀ ਹੀ, ਪਰ ਇਕੱਲਤਾ ਨੇ ਮੈਨੂੰ ਸ਼ਰਾਬ ਦੀ ਲਤ ਲਾ ਦਿੱਤੀ। ਮੇਰੇ ਨਾਲ ਘੁੰਮਣ ਵਾਲੇ ਦੋਸਤਾਂ ਨੇ ਮੇਰੀ ਮਦਦ ਦੀ ਬਜਾਏ ਮੈਨੂੰ ਪਿਆਉਣਾ ਸ਼ੁਰੂ ਕਰਤਾ। ਇੱਕ ਅੱਧ ਵਾਈਨ ਦੀ ਬੋਤਲ ਤਾਂ ਹਰ ਸ਼ਾਮ ਪੀ ਲੈਂਦੀ ਹਾਂ। ਉਸ ਦਿਨ ਵੇਲੇ ਵੀ ਮੈਨੂੰ ਬੋਤਲ ਪੀਣ ਲਈ ਫੜਾ ਦਿੰਦੇ ਨੇ ਤੇ ਕੁਝ ਨੇ ਤਾਂ ਮੈਨੂੰ ਆਪਣੇ ਵਰਤਣ ਲਈ ਹੀ ਰੱਖ ਲਿਆ ਹੈ। ਲਾਲੀ ਬੋਲੀ, ਰਾਜ ਨੇ ਜੋ ਕੀਤਾ ਕਰ ਗਿਆ, ਪਰ ਤੇਰੇ ਦੋਸਤਾਂ ਦਾ ਕੀ ਦਿਮਾਗ ਖਰਾਬ ਹੋ ਗਿਆ? ਰੂਸੀ, ਪਤਾ ਨਹੀਂ ਕਿਉਂ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਵੈਰ ਕੱਢ ਰਿਹਾ ਹੋਵੇ, ਪਰ ਮੈਂ ਤਾਂ ਉਹਨਾਂ ਨੂੰ ਹਮੇਸ਼ਾ ਆਪਣੀ ਗੱਡੀ 'ਤੇ ਰੱਖਦੀ ਸੀ। ਲਾਲੀ, ਕੋਈ ਨਾ, ਤੂੰ ਘਰ ਫੋਨ ਕਰਕੇ ਦੱਸ ਦੇ ਕਿ ਮੇਰੇ ਕੋਲੇ ਹੈ ਤੇ ਕੁਝ ਦਿਨ ਇੱਥੇ ਰੁਕ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ। ਲਾਲੀ ਨੇ ਰੂਸੀ ਨੂੰ ਘਰ ਰੱਖਿਆ। ਜਦ ਉਸਦੀ ਹਾਲਤ ਵਿੱਚ ਕੁਝ ਸੁਧਾਰ ਆਇਆ ਤਾਂ ਉਹ ਵਧੀਆ ਖਾਣ ਪੀਣ ਲੱਗੀ। ਇੱਕ ਦਿਨ ਉਹ ਦੋਨੇ ਗਾਰਡਨ ਵਿੱਚ ਬੈਠੀਆਂ ਸਨ। ਰੂਸੀ ਦੇ ਦੋਸਤਾਂ ਨੇ ਮਿਲ ਕੇ ਉਸਨੂੰ ਕਾਲ ਕਰੀ। ਲਾਲੀ ਨੇ ਰੂਸੀ ਨੂੰ ਕੁਝ ਸਮਝਾ ਕੇ ਫੋਨ ਸਪੀਕਰ 'ਤੇ ਕਰਨ ਨੂੰ ਕਿਹਾ। ਰੂਸੀ ਬੋਲੀ, ਹੈਲੋ। ਦੋਸਤ, ਹੈਲੋ ਰੂਸੀ, ਕਿੱਥੇ ਆਂ ਯਾਰ, ਕਿੰਨੇ ਦਿਨ ਹੋ ਗਏ? ਰੂਸੀ, ਮੈਂ ਘਰ ਹੀ ਹਾਂ। ਦੋਸਤ, ਕਦੋਂ ਆਉਣਾ ਫਿਰ, ਸਾਡਾ ਤਾਂ ਜੀਅ ਨਹੀਂ ਲੱਗ ਰਿਹਾ। ਲਾਲੀ ਨੇ ਉਸਨੂੰ ਹਾਂ ਕਰਨ ਨੂੰ ਕਿਹਾ। ਰੂਸੀ, ਹਾਂ ਹਾਂ ਕਿਉਂ ਨਹੀਂ, ਮੇਰਾ ਮਨ ਵੀ ਕਿੱਥੇ ਲੱਗਦਾ, ਅੱਜ ਸ਼ਾਮ ਨੂੰ ਆ ਰਹੀ ਹਾਂ। ਦੋਸਤ ਬੋਲੇ, ਠੀਕ ਹੈ, ਤੂੰ ਪੱਬ ਬਾਰ ਆ ਜਾਵੀਂ, ਠੰਡ ਬਹੁਤ ਹੈ ਨਾ। ਰੂਸੀ, ਠੀਕ ਹੈ। ਫੋਨ ਕੱਟ ਦਿੱਤਾ ਗਿਆ। ਰੂਸੀ, ਲਾਲੀ ਮੇਰਾ ਤਾਂ ਮਨ ਹੀ ਨਹੀਂ ਕਰਦਾ ਜਾਣ ਨੂੰ। ਲਾਲੀ, ਆਹੀ ਤਾਂ ਮੌਕਾ ਉਹਨਾਂ ਨੂੰ ਸਬਕ ਸਿਖਾਉਣ ਦਾ, ਬਾਕੀ ਫਿਕਰ ਨਾ ਕਰ, ਮੈਂ ਵੀ ਤੇਰੇ ਨਾਲ ਜਾਊਂ। ਰੂਸੀ ਬੋਲੀ, ਫਿਰ ਠੀਕ ਹੈ। ਸ਼ਾਮ ਨੂੰ ਲਾਲੀ ਉਸਨੂੰ ਆਪਣੀ ਕਾਰ 'ਤੇ ਲੈ ਗਈ। ਰੂਸੀ ਨੇ ਉਸਨੂੰ ਫੋਨ ਕਰਕੇ ਪੁੱਛਿਆ ਤਾਂ ਕਹਿੰਦੇ ਕਿ ਬਾਹਰ ਉਹ ਬਾਹਰ ਹੀ ਨੇ ਹਾਲੇ ਤੇ ਇੱਕ ਪਾਸੇ ਪਾਰਕ ਵਿੱਚ ਆ ਜਾਵੇ, ਪੱਬ ਹਾਲੇ ਓਪਨ ਨਹੀਂ ਹੋਇਆ। ਠੰਡ ਕਾਰਨ ਗੁੰਮਸੁੰਮਾ ਜਿਹਾ ਮੌਸਮ ਹੋਇਆ ਪਿਆ ਸੀ, ਹਲਕਾ ਹਲਕਾ ਹਨੇਰਾ ਵੀ ਸੀ। ਉਹਨਾਂ ਨੇ ਸਾਈਡ 'ਤੇ ਖੜ੍ਹੇ ਹੋ ਕੇ ਦੇਖਿਆ ਤਾਂ ਉਹ ਘਾਹ 'ਤੇ ਸ਼ਰਾਬ, ਬੀਅਰ, ਚਿਕਨ ਵਗੈਰਾ ਲਈ ਰੂਸੀ ਦਾ ਇੰਤਜ਼ਾਰ ਕਰ ਰਹੇ ਸਨ। ਲਾਲੀ ਨੇ ਰੂਸੀ ਨੂੰ ਜਾਣ ਲਈ ਕਿਹਾ ਤੇ ਕੁਝ ਪੁਲਿਸ ਵਾਲੇ ਵੀ ਸਾਈਡ 'ਤੇ ਖੜ੍ਹੇ ਕਰ ਲਏ। ਰੂਸੀ ਉਹਨਾਂ ਕੋਲੇ ਗਈ ਤਾਂ ਉਹਨਾਂ ਨੇ ਲਾਲੀ ਨੂੰ ਵਿੱਚ ਬਿਠਾ ਕੇ ਪੈਗ ਪਾਉਣੇ ਸ਼ੁਰੂ ਲੱਗੇ। ਰੂਸੀ ਨੇ ਪਹਿਲਾਂ ਹੀ ਪੀਣ ਦੀ ਐਕਟਿੰਗ ਕਰੀ ਤੇ ਉਸ ਨੇ ਬਹੁਤ ਹੀ ਪੀ ਰੱਖੀ ਸੀ ਪੀ ਰੱਖੀ ਹੈ। ਉਹ ਜਾਣ ਬੁੱਝ ਕੇ ਸ਼ਰਾਬੀ ਜਿਹੀ ਹਾਲਤ ਵਿੱਚ ਹੋ ਗਈ। ਕੁਝ ਕੁ ਮੁੰਡੇ ਉਸ ਨਾਲ ਬਦਤਮੀਜ਼ੀ ਕਰਨ ਲੱਗੇ ਤਾਂ ਲਾਲੀ ਨੇ ਸਭ ਵੀਡੀਓ ਰਿਕਾਰਡ ਕਰ ਲਿਆ ਤੇ ਪੁਲਿਸ ਨੂੰ ਉਹਨਾਂ ਕੋਲੇ ਭੇਜ ਤੇ ਕੁੜਾਪਾ ਚਾੜ੍ਹਿਆ ਤੇ ਹਿਰਾਸਤ ਵਿੱਚ ਕਰਾ ਦਿੱਤਾ। ਲਾਲੀ ਖੁਦ ਉਹਨਾਂ ਸਾਹਮਣੇ ਨਾ ਗਈ, ਉਹ ਰੂਸੀ ਨੂੰ ਲੈ ਕੇ ਉੱਥੋਂ ਨਿਕਲ ਆਈ। ਲਾਲੀ ਨੇ ਰੂਸੀ ਨੂੰ ਆਪਣੇ ਅੰਡਰ ਅਰੈਸਟਮੈਂਟ ਦਾ ਕੰਮ ਦੇ ਦਿੱਤਾ ਗਿਆ। ਫਿਰ ਉਹ ਉਸਦੇ ਘਰ ਰੂਸੀ ਨੂੰ ਛੱਡ ਕੇ ਆਈ। ਰੂਸੀ ਦੇ ਮਾਂ-ਬਾਪ ਵੀ ਲਾਲੀ ਦੀ ਨੇਕੀ 'ਤੇ ਬਹੁਤ ਖੁਸ਼ ਹੋਏ। ਉਹਨਾਂ ਨੇ ਵੀ ਉਸ ਤੋਂ ਹੱਥ ਜੋੜ ਕੇ ਮਾਫ਼ੀ ਮੰਗੀ, ਰੂਸੀ ਲਈ ਧੰਨਵਾਦ ਕੀਤਾ। ਰੂਸੀ ਪੂਰੀ ਇਮਾਨਦਾਰੀ ਨਾਲ ਲਾਲੀ ਦਾ ਕੰਮ ਕਰਦੀ ਤੇ ਆਪਣਾ ਪਰਫਾਰਮ ਵਧੀਆ ਦਿੰਦੀ। ਉਸਦੀ ਡਰੈਸ ਵੀ ਲਾਲੀ ਨੇ ਫਾਰਮਲ ਲਗਾ ਦਿੱਤੀ। ਉਸਦੇ ਘਰ ਦੀ ਆਰਥਿਕ ਹਾਲਤ ਵੀ ਵਧੀਆ ਹੋਣ ਲੱਗੀ। ਉਹ ਸਕੂਟੀ ਲੈ ਕੰਮ 'ਤੇ ਆਉਂਦੀ ਤੇ ਮਨ ਹੀ ਮਨ ਲਾਲੀ ਦਾ ਸ਼ੁਕਰੀਆ ਅਦਾ ਕਰਦੀ ਰਹਿੰਦੀ। ਲਾਲੀ ਵੀ ਬਹੁਤ ਸਮਾਂ ਡਿਊਟੀ 'ਤੇ ਹੁੰਦਾ। ਉਸਦਾ ਵਿਆਹ ਵੀ ਨੇੜੇ ਆ ਗਿਆ ਸੀ। ਗੱਜਣ ਸਿਉਂ ਤੇ ਮੇਲੋ ਉਸਨੂੰ ਛੁੱਟੀਆਂ ਲੈਣ ਲਈ ਜ਼ੋਰ ਪਾਉਣ ਲੱਗੇ। ਰੂਸੀ ਨੇ ਸਾਰਾ ਕੰਮ ਸੰਭਾਲ ਕੇ ਲਾਲੀ ਨੂੰ ਕਿਹਾ ਕਿ ਉਹ ਛੁੱਟੀਆਂ ਕਰ ਲਵੇ ਤੇ ਕੰਮ ਤੇ ਆਪੇ ਦੇਖ ਲਊ, ਉਹ ਮੇਰੀ ਜ਼ਿੰਮੇਵਾਰੀ ਹੈ। ਜੋਗਿੰਦਰ ਵੀ ਵਿਆਹ ਦੀਆਂ ਤਿਆਰੀਆਂ 'ਚ ਰੁੱਝ ਗਿਆ। ਕਮਲ ਤੇ ਜਿਮੀ ਵੀ ਉਹਨਾਂ ਕੋਲੇ ਸ਼ਾਮ ਨੂੰ ਤਿਆਰੀ ਕਰਾਉਣ ਜਾਂਦੇ। ਲਾਲੀ ਦੇ ਦਫ਼ਤਰ ਦਾ ਜ਼ਿੰਮਾ ਰੂਸੀ ਨੇ ਚੁੱਕ ਲਿਆ। ਇੱਧਰ ਰੂਸੀ ਦੇ ਦੋਸਤਾਂ ਨੂੰ ਉਹਨਾਂ ਦੇ ਮਾਪੇ ਵੀ ਛੁਡਾ ਨਾ ਪਾਏ। ਪੁਲਿਸ ਕੋਲੇ ਸਬੂਤ ਹੋਣ ਕਰਕੇ ਉਹਨਾਂ ਨੂੰ ਸਖ਼ਤ ਸਜ਼ਾ ਦਿਵਾ ਦਿੱਤੀ ਗਈ। ਉਹਨਾਂ ਦੇ ਘਰਦਿਆਂ ਨੂੰ ਵੀ ਬਹੁਤ ਸ਼ਰਮਿੰਦਾ ਹੋਣਾ ਪਿਆ। ਇੱਕ ਦਿਨ ਰੂਸੀ ਆਪਣੀ ਫਾਰਮਲ ਡਰੈਸ ਪਾ ਜੇਲ੍ਹ ਉਹਨਾਂ ਕੋਲੇ ਮਿਲਣ ਗਈ। ਉਹ ਵੀ ਉਸਨੂੰ ਇਸ ਤਰ੍ਹਾਂ ਦੇਖ ਕੇ ਹੈਰਾਨ ਹੋਏ। ਰੂਸੀ: ਕਿਉਂ, ਕਿਵੇਂ ਲੱਗਦਾ ਹੁਣ? ਦੋਸਤ: ਰੂਸੀ, ਤੂੰ ਇਹ ਠੀਕ ਨਹੀਂ ਕੀਤਾ। ਰੂਸੀ: ਕਿਉਂ, ਤੁਸੀਂ ਤਾਂ ਬਹੁਤ ਠੀਕ ਕਰ ਰਹੇ ਸੀ। ਦੋਸਤ ਹੋਣ ਦੇ ਨਾਤੇ ਮੇਰੀ ਮਦਦ ਕਰਨ ਦੀ ਬਜਾਏ ਮੇਰੀ ਬਰਬਾਦੀ ਦਾ ਜਸ਼ਨ ਤੇ ਉੱਪਰੋਂ ਮੈਨੂੰ ਸ਼ਰਾਬ ਪਿਲਾ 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 ਕੇ ਮੇਰੇ ਨਾਲ ਬਦਤਮੀਜ਼ੀ, ਛੀ। ਦੋਸਤ ਬੋਲੇ, ਰੂਸੀ ਮਾਫ਼ ਕਰ ਦੇ, ਗਲਤੀ ਹੋ ਗਈ। ਰੂਸੀ: ਆਹ ਮਾਈ। ਦੋਸਤ ਬੋਲੇ, ਹਾਂ ਪਲੀਜ਼। ਰੂਸੀ: ਕਦੇ ਵੀ ਨਹੀਂ, ਹੁਣ ਸੜੋ ਇੱਥੇ ਜਦ ਮੈਂ ਤੱਕਣਾ ਚਾਹਾਂ। ਰੂਸੀ ਚਲੀ ਗਈ। ਉਹ ਉਸਨੂੰ ਆਵਾਜ਼ਾਂ ਦਿੰਦੇ ਰਹੇ। ਗੱਜਣ ਸਿਉਂ ਤੇ ਮੇਲੋ ਦੀ ਚਿਰਾਂ ਪਿੱਛੋਂ ਉਡੀਕ ਵੀ ਅੱਜ ਪੂਰੀ ਹੋਈ। ਲਾਲੀ ਦਾ ਵਿਆਹ ਵੀ ਧਰ ਦਿੱਤਾ ਗਿਆ। ਲਾਲੀ ਨੇ ਆਪਣਾ ਵਿਆਹ ਆਮ ਵਿਆਹ ਵਾਂਗ ਹੀ ਰੱਖਿਆ। ਨੱਚਣ ਗਾਉਣ, ਸਜਾਵਟ ਤੇ ਖਾਣ-ਪੀਣ ਦਾ ਪ੍ਰਬੰਧ ਕੀਤਾ। ਇੱਕ ਪੈਲਸ ਵਿੱਚ ਕਰਾਇਆ। ਨਾਲ ਹੀ ਉਸਨੇ ਸ਼ਗਨ ਦੀ ਥਾਂ 'ਤੇ ਕੱਲਿਆਂ ਫੁੱਟਿਆਂ ਨੂੰ ਪਹਿਲ ਦਿੱਤੀ। ਗਿਫਟ ਲੈਣ ਤੋਂ ਵੀ ਮਨ੍ਹਾ ਕੀਤਾ। ਬਰਾਤ ਆਈ ਤਾਂ ਸੁਖਰਾਜ ਨੇ ਵਾਰ ਰੋਕਿਆ, ਰਿਬਨ ਕਟਾਈ ਕਰੀ। ਫਿਰ ਲਾਲੀ ਤੇ ਜੋਗਿੰਦਰ ਦੇ ਆਨੰਦ ਕਾਰਜ ਹੋਏ। ਸਾਰਾ ਪ੍ਰੋਗਰਾਮ ਕਰਕੇ ਵਿਦਾਈ ਦਾ ਵਕਤ ਵੀ ਆਇਆ। ਜਿੰਮੀ ਨੇ ਰੋ-ਰੋ ਲਾਲੀ ਨੂੰ ਵਿਦਾ ਕੀਤਾ। ਭਾਵੇਂ ਲਾਲੀ ਇੱਕ ਵਾਰੀ ਜੋਗਿੰਦਰ ਦੇ ਘਰ ਨੂੰ ਵਿਦਾ ਹੋ ਰਹੀ ਸੀ, ਪਰ ਉਹਨਾਂ ਦੀ ਜ਼ਿਆਦਾ ਰਿਹਾਇਸ਼ ਤਾਂ ਉਸਦੀ ਕੋਠੀ ਵਿੱਚ ਹੀ ਕਰਨੀ ਸੀ। ਜਿੰਮੀ ਨੇ ਸਾਰਿਆਂ ਨੂੰ ਰੋਣ ਲਗਾ ਦਿੱਤਾ। ਦੇਬੋ ਨੇ ਬੜੀ ਮੁਸ਼ਕਲ ਨਾਲ ਉਸਨੂੰ ਚੁੱਪ ਕਰਾਇਆ। ਸਹੁਰੇ ਘਰ ਪੁੱਜੀ, ਰਸਮ-ਰਿਵਾਜ ਹੋਏ। ਮੂੰਹ ਜੁਠਾਉਣ ਵੇਲੇ ਜੋਗਿੰਦਰ ਦੀ ਮੰਮੀ ਵੱਲੋਂ ਲੱਡੂ ਖਵਾਏ ਗਏ। ਲਾਲੀ ਦੀ ਮਹਿੰਦੀ ਦਾ ਰੰਗ ਵੀ ਕਾਫ਼ੀ ਗੂੜ੍ਹਾ ਹੋਇਆ। ਬੁੜ੍ਹੀਆਂ ਨੱਚਣ ਲੱਗੀਆਂ, ਬੋਲੀ ਪਾਈਆਂ ਤੇ ਉਹਦਾ ਵੀ ਨੱਚਣ ਨੂੰ ਦਿਲ ਕੀਤਾ ਤਾਂ ਜੋਗਿੰਦਰ ਨੇ ਉਸਨੂੰ ਹੱਥ ਫੜ ਕੇ ਗਿੱਧੇ ਵਿੱਚ ਨਚਾਇਆ। ਸਾਰਿਆਂ ਨਾਲ ਨੱਚਣ ਤੋਂ ਬਾਅਦ ਜੋਗਿੰਦਰ ਦੀ ਭੈਣ ਲਾਲੀ ਨੂੰ ਕਮਰੇ ਵਿੱਚ ਲੈ ਗਈ। ਜਦ ਉਹ ਬਾਹਰ ਆਈ ਤਾਂ ਏਕਮ ਲਾਲੀ ਕੋਲੇ ਚਲਾ ਗਿਆ ਤੇ ਉਸਦੇ ਨਾਲ ਪੈਣ ਦੀ ਜਿੱਦ ਕਰਨ ਲੱਗਿਆ। ਉਸਦੇ ਪਿੱਛੋਂ ਹੀ ਜੋਗਿੰਦਰ ਵੀ ਆ ਗਿਆ ਤੇ ਕਹਿੰਦਾ, ਏਕਮ ਚਲੋ ਬਾਹਰ, ਇੱਥੇ ਮੈਂ ਪੈਣਾ। ਏਕਮ ਬੋਲਿਆ, ਨਹੀਂ ਮਾਮੂ, ਮੈਨੂੰ ਤਾਂ ਲਾਲੀ ਮਸਾਂ ਮਿਲੀ ਹੈ, ਮੈਂ ਤਾਂ ਹੁਣ ਇੱਥੇ ਹੀ ਪਊਂ। ਜੋਗਿੰਦਰ: ਲਾਲੀ ਨਹੀਂ ਲਾਲੀ, ਮਾਮੀ ਕਹਿ, ਨਾਲੇ ਲਾਲੀ ਤਾਂ ਮੈਨੂੰ ਵੀ ਮਸਾਂ ਹੀ ਮਿਲੀ ਐ। ਲਾਲੀ ਦੋਵਾਂ ਦੀਆਂ ਗੱਲਾਂ ਸੁਣ ਕੇ ਹੱਸਣ ਲੱਗੀ। ਫਿਰ ਏਕਮ ਦੀ ਮੰਮੀ ਉਸਨੂੰ ਕਿਸੇ ਬਹਾਨੇ ਲੈ ਗਈ। ਉਸਨੇ ਇੱਕ ਮਹੀਨੇ ਦੀਆਂ ਛੁੱਟੀਆਂ ਲੈ ਵਿਆਹ ਦੇ ਸਾਰੇ ਚਾਅ ਪੂਰੇ ਕਰਨੇ ਸ਼ੁਰੂ ਕੀਤੇ। ਅਖੀਰ ਵਿੱਚ ਉਹਨਾਂ ਨੇ ਇੱਕ ਹਫ਼ਤੇ ਲਈ ਦੁਬਈ ਘੁੰਮਣ ਦਾ ਪਲੈਨ ਕੀਤਾ। ਜਿੰਮੀ ਤੇ ਕਮਲ ਨੂੰ ਵੀ ਨਾਲ ਜਾਣ ਲਈ ਤਿਆਰ ਕਰ ਲਿਆ। ਚਾਰੇ ਦੁਬਈ ਦਾ ਪੈਕੇਜ ਲੈ ਆਪਣੀ ਟਿਕਟ ਕਟਾ ਦੁਨੀਆ ਦੇ ਸਭ ਤੋਂ ਆਲੀਸ਼ਾਨ ਸ਼ਹਿਰ ਦੀ ਯਾਤਰਾ ਲਈ ਨਿਕਲ ਪਏ।
ਦੁਬਈ ਪਹੁੰਚੇ ਤੇ ਉੱਥੋਂ ਦੀਆਂ ਘੁੰਮਣ ਵਾਲੀਆਂ ਥਾਵਾਂ ਦੇਖਣ ਲੱਗੇ। ਇਸ ਦੇ ਨਾਲ ਹੀ ਉਹਨਾਂ ਨੇ ਮੀਲ 'ਚ ਨਾਸ਼ਤੇ ਅਤੇ ਰਾਤ ਦੇ ਖਾਣੇ ਦੀ ਸਹੂਲਤ ਮਿਲੀ। ਇਸ ਪੈਕੇਜ ਵਿੱਚ ਉਹਨਾਂ ਨੂੰ ਦੁਬਈ ਦੇ ਕਈ ਮਸ਼ਹੂਰ ਮਾਲ ਤੇ ਵਾਟਰ ਸਪੋਰਟ 'ਤੇ ਜਾਣ ਦਾ ਅਵਸਰ ਮਿਲਿਆ। ਇਸ ਦੇ ਨਾਲ ਹੀ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਬੁਰਜ ਖਲੀਫਾ ਦੇ ਰੋਮਾਂਚ ਨੂੰ ਮਹਿਸੂਸ ਕਰਨ ਦਾ ਸੁਨਹਿਰੀ ਮੌਕਾ ਪ੍ਰਾਪਤ ਕੀਤਾ। ਪਾਣੀ ਵਿੱਚ ਚੱਲਣ ਵਾਲੀਆਂ ਕਾਰਾਂ ਤੇ ਸਕੂਟਰ ਉੱਪਰ ਝੂਟੇ ਲਏ, ਠੰਡੇ ਪਾਣੀ ਦੀਆਂ ਛੱਲਾਂ ਨੂੰ ਮਹਿਸੂਸ ਕੀਤਾ। ਸਾਫ਼-ਸੁਥਰਾ ਤੇ ਕਲਕਲ ਵਗਦਾ ਮਹਾਂਸਾਗਰ ਤੱਟ, ਬੀਚ ਤੇ ਝੀਲਾਂ ਦਾ ਸੁਹੱਪਣ, ਪਰਬਤ ਤੇ ਵਾਦੀਆਂ ਦਾ ਮਨਮੋਹਕ ਦ੍ਰਿਸ਼, ਜਵਾਲਾਮੁਖੀ, ਬਰਫ਼, ਥਲ ਅਤੇ ਰੈੱਡਵੁੱਡ ਦੇ ਦਰੱਖਤ ਸਭ ਆਪਣੇ ਵੱਲ ਨੂੰ ਖਿੱਚ ਰਹੇ ਸਨ। ਜਦੋਂ ਮੈਂ ਯੋਸੇਮਿਟੀ, ਸਨ ਫਰਾਂਸਿਸਕੋ। ਇਹ ਪੈਕੇਜ ਕੁੱਲ ਚਾਰ ਦਿਨ ਦੇ ਅਤੇ ਤਿੰਨ ਰਾਤਾਂ ਦੇ ਸੀ। ਇਸ ਤੋਂ ਬਾਅਦ ਉਹ ਦੁਬਈ ਦੇ ਇੱਕ ਆਲੀਸ਼ਾਨ ਹੋਟਲ ਵਿੱਚ ਰੁਕੇ। ਇਸ ਦੇ ਨਾਲ ਉਹਨਾਂ ਨੂੰ ਪੂਰੇ ਦੌਰੇ ਦੌਰਾਨ ਅੰਗਰੇਜ਼ੀ ਬੋਲਣ ਵਾਲੀ ਟੂਰ ਗਾਈਡ ਵੀ ਮਿਲੀ। ਉਹ ਉਹਨਾਂ ਨੂੰ ਬੀਚ 'ਤੇ ਲੈ ਗਈ। ਦਿਨ ਧੁੱਪ ਨਾਲ ਨਿੱਖਰਿਆ ਪਿਆ ਸੀ। ਸਮੁੰਦਰੀ ਲਹਿਰਾਂ ਕਿਨਾਰਿਆਂ ਨੂੰ ਚੁੰਮ ਰਹੀਆਂ ਸਨ। ਪਾਣੀ ਦੀ ਝੱਗ ਕਿਨਾਰਿਆਂ ਦੀ ਰੇਤ 'ਤੇ ਵਿਛ ਰਹੀ ਸੀ। ਉਹ ਪਾਣੀ ਨਾਲ ਕਲੋਲਾਂ ਕਰਨ ਲੱਗੇ ਤੇ ਰੇਤ ਉੱਤੇ ਆਪਣਾ ਨਾਂ ਲਿਖ ਲੈਂਦੇ। ਫਿਰ ਉੱਥੇ ਬੋਟਿੰਗ ਕਰਦੇ, ਪਾਣੀ ਵਿੱਚ ਚੁੱਭੀਆਂ ਮਾਰਦੇ, ਰੇਤ 'ਤੇ ਲਿਟਦੇ, ਧੁੱਪ ਨੂੰ ਮਾਣਦੇ। ਧੁੱਪ ਚੁੱਭਦੀ ਤਾਂ ਛਤਰੀ ਤਾਣ ਲੈਂਦੇ। ਨੀਲਾ-ਨੀਲਾ ਪਾਣੀ ਅਜੀਬ ਸਕੂਨ ਦਿੰਦਾ। ਜਿਸ ਹੋਟਲ ਵਿੱਚ ਉਹ ਠਹਿਰੇ ਸੀ, ਉੱਥੇ ਇੱਕ ਬਹੁਤ ਵੱਡਾ ਪੂਲ ਸੀ, ਜਿਸ ਦੇ ਇਰਦ-ਗਿਰਦ ਸੌ ਦੇ ਕਰੀਬ ਫਾਊਂਟੇਨ ਡਾਂਸ ਕਰਕੇ ਇੱਕ ਦਿਲਕਸ਼ ਨਜ਼ਾਰਾ ਬਣਾ ਰਹੇ ਸਨ। ਉਹ ਵੀ ਚਾਰੋਂ ਰਾਤ ਨੂੰ ਉਹਨਾਂ ਜੋੜਿਆਂ ਵਿੱਚ ਸ਼ਾਮਲ ਹੋ ਜਾਂਦੇ। ਸੰਗੀਤ ਦੀਆਂ ਧੁਨਾਂ ਤੇ ਹਜ਼ਾਰਾਂ ਜਗਦੀਆਂ-ਬੁਝਦੀਆਂ ਡਿਸਕੋ ਲਾਈਟਾਂ ਵਿੱਚ ਪਤਾ ਹੀ ਨਹੀਂ ਲੱਗਦਾ ਅੰਗਰੇਜ਼ੀ ਬੀਟ 'ਤੇ ਡਾਂਸ ਕਰਨ ਲੱਗ ਜਾਂਦੇ। ਹਫ਼ਤਾ ਦੁਬਈ ਗੁਜ਼ਾਰ ਉਹ ਵਾਪਸ ਆ ਗਏ। ਪਹਿਲਾਂ ਵਾਂਗ ਨਾਰਮਲ ਕੰਮ ਸ਼ੁਰੂ ਹੋ ਗਏ। ਜਿੰਮੀ ਤੇ ਕਮਲ ਵੀ ਆਪਣੇ ਘਰ ਵਾਪਸ ਚਲੇ ਗਏ। ਉਹਨਾਂ ਆਪਣਾ ਕੰਮ ਵੀ ਸੰਭਾਲਣਾ ਸੀ। ਲਾਲੀ ਨੇ ਆਪਣੀ ਭੂਆ ਦੇਬੋ ਦੇ ਬੱਚਿਆਂ ਨੂੰ ਸ਼ਹਿਰ ਪੜ੍ਹਨ ਲਾ ਦਿੱਤਾ ਗਿਆ। ਉਹ ਕਦੇ ਘਰ ਜਾਂਦੇ ਤੇ ਕਦੇ ਲਾਲੀ ਦੇ ਘਰ ਆ ਜਾਇਆ ਕਰਦੇ, ਜਿਸ ਨਾਲ ਉਹਨਾਂ ਦੇ ਮਾਮੀ-ਮਾਮਾ ਜੀ ਦਾ ਜੀਅ ਲੱਗਿਆ ਰਹਿੰਦਾ। ਪੋਹ ਦਾ ਮਹੀਨਾ ਵੀ ਚੱਲ ਪਿਆ। ਲਾਲੀ ਆਪਣੀ ਸੱਸ ਨਾਲ ਬਾਜ਼ਾਰ ਜਾ ਕੇ ਵਾਪਸ ਆਈ ਸੀ। ਇੰਨੇ ਹਨੇਰਾ ਉਤਰ ਆਇਆ। ਪੋਹ ਦੀ ਠੰਡੀ ਰਾਤ ਸੀ, ਜਿਹਦੇ ਵਿੱਚ ਚੰਨ ਨਹੀਂ ਚੜ੍ਹਦਾ। ਰਾਤ ਹਨੇਰੀ ਤੇ ਰੱਜ ਕੇ ਠੰਡੀ ਹੋ ਗਈ। ਕੱਕਰ ਨਜ਼ਰੀਂ ਤਾਂ ਨਹੀਂ ਸੀ ਆਉਂਦਾ, ਪਰ ਉੱਤੇ ਪੈਂਦਾ ਜਾਪਦਾ ਸੀ। ਝਿਲਮਿਲ-ਝਿਲਮਿਲ ਕਰਦੇ ਵੱਡੇ-ਛੋਟੇ ਤਾਰਿਆਂ ਨਾਲ ਅਸਮਾਨ ਇੰਨਾ ਭਰਿਆ ਤੇ ਲੱਦਿਆ ਹੋਇਆ ਸੀ, ਉਹਨਾਂ ਦੇ ਭਾਰ ਨਾਲ ਝੁਕ ਕੇ ਬਹੁਤ ਨੀਵਾਂ ਆ ਗਿਆ ਸੀ ਲੱਗਦਾ। ਲਾਲੀ ਮੋਟੇ ਕੱਪੜੇ ਪਾ, ਕੌਫੀ ਦਾ ਕੱਪ ਲੈ ਆਪਣੇ ਘਰ ਦੇ ਗਾਰਡਨ ਵਿੱਚ ਬੈਠ ਗਈ। ਉਸਨੇ ਰੰਗ-ਬਰੰਗੀਆਂ ਲਾਈਟਾਂ ਵੀ ਚਾਲੂ ਕਰ ਲਈਆਂ ਤੇ ਆਪਣਾ ਫ਼ੋਨ ਦੇਖਣ ਲੱਗੀ। ਅੰਦਰ ਗੱਜਣ ਸਿਉਂ, ਮੇਲੋ ਤੇ ਲਾਲੀ ਦੀ ਸੱਸ ਫਾਇਰਪਲੇਸ ਅੱਗੇ ਅੱਗ ਬਾਲ ਉਹਦੇ ਆਲੇ-ਦੁਆਲੇ ਬੈਠੇ ਹੋਏ ਸਨ। ਰਾਤ ਦੇ ਪਹਿਲੇ ਪਹਿਰ ਇਸ ਦੀ ਅੱਗ ਉੱਤੇ ਉਹ ਆਪਣਾ ਨਿੱਘ ਮਾਣ ਰਹੇ ਸਨ। ਜੋਗਿੰਦਰ ਨੇ ਵੀ ਬਾਹਰੋਂ ਆ ਲਾਲੀ ਕੋਲੇ ਬੈਠ ਗਿਆ। ਲਾਲੀ ਬੋਲੀ, "ਆਓ ਬੈਠੋ, ਕੌਫੀ ਲੈ ਲਓ।" ਲਾਲੀ ਨੇ ਅੰਦਰੋਂ ਕੌਫੀ ਮੰਗਵਾ ਲਈ। ਜੋਗਿੰਦਰ: "ਓ ਧੰਨਵਾਦ।" ਲਾਲੀ: "ਓਕੇ।" ਜੋਗਿੰਦਰ: "ਹੋਰ ਦੱਸ, ਕਿੱਦਾਂ ਚੱਲ ਰਿਹਾ ਤੁਹਾਡਾ ਕੰਮ?" ਲਾਲੀ: "ਜੀ ਸਭ ਵਧੀਆ।" ਜੋਗਿੰਦਰ ਫਿਰ ਚੁੱਪ।
ਫਿਰ ਚੁੱਪ ਕਿਉਂ ਲੱਗਦੇ ਹੋ, ਕੋਈ ਗੱਲ? ਲਾਲੀ: ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ। ਮਨ ਨੂੰ ਸਕੂਨ ਜਿਹਾ ਨਹੀਂ ਮਿਲਦਾ, ਜਿਵੇਂ ਕੋਈ ਕੰਮ ਅਧੂਰਾ ਰਹਿ ਗਿਆ ਹੋਵੇ। ਜੋਗਿੰਦਰ: ਹੁਣ ਕੀ ਅਟਕਿਆ ਰਹਿ ਗਿਆ? ਲਾਲੀ: ਪਤਾ ਨਹੀਂ, ਸਾਰਾ ਕੁਝ ਤਾਂ ਮਿਲ ਗਿਆ, ਫਿਰ ਵੀ। ਜੋਗਿੰਦਰ: ਜ਼ਿਆਦਾ ਨਾ ਸੋਚ, ਚਲੋ ਸੌਂ ਜਾ, ਅਗਰ ਯਾਦ ਆਇਆ ਤਾਂ ਦੱਸ ਦੇਣਾ, ਕਰ ਲਵਾਂਗੇ ਪੂਰਾ ਉਹ ਵੀ। ਲਾਲੀ: ਹਾਂ, ਮੈਂ ਵੀ ਆਹੀ ਸੋਚਦੀ ਆਂ। ਉਹ ਉੱਠਣ ਲੱਗੇ ਹੀ ਸਨ ਕਿ ਦਰਵਾਜ਼ੇ 'ਤੇ ਸ਼ੋਰ ਆਉਣ ਲੱਗਿਆ ਤਾਂ ਉੱਧਰ ਦੇਖਣ ਲੱਗੇ। ਘੜੀ ਕੁ ਪਿੱਛੋਂ ਹਰਮਨ ਕਰਮਨ ਸਿੰਘ ਆਇਆ ਸੀ। ਸੁਰੱਖਿਆ ਕਰਮਚਾਰੀ ਉਸ ਨੂੰ ਕੋਈ ਮੁਸਾਫਰ ਸਮਝ ਕੇ ਅੰਦਰ ਨਹੀਂ ਸੀ ਆਉਣ ਦੇ ਰਿਹਾ। ਉਸ ਨਾਲ ਬਹਿਸ ਕਰਨ ਲੱਗਿਆ। ਕਰਮਨ ਸਿੰਘ ਨੇ ਆਪਣੀ ਲੋਈ ਦੀ ਬੁੱਕਲ ਘੁੱਟ ਕੇ ਮਾਰੀ ਤੇ ਉਸ ਨੂੰ ਕਿਹਾ ਕਿ ਇੱਕ ਵਾਰੀ ਅੰਦਰ ਜਾ ਲੈਣ ਦੇ। ਫਿਰ ਉਸਨੇ ਜੋਗਿੰਦਰ ਕੋਲੇ ਆ ਉਸ ਨੂੰ ਅੰਦਰ ਭੇਜਣ ਦੀ ਇਜਾਜ਼ਤ ਮੰਗੀ। ਫਿਰ ਵਾਪਸ ਆ ਕੇ ਆਖਿਆ, ਪਰ ਜਵਾਨ, ਤੂੰ ਇਹ ਤਾਂ ਦੱਸਿਆ ਹੀ ਨਹੀਂ ਤੂੰ ਕਿੱਥੋਂ ਆਇਆਂਗਾ ਐਂ, ਤੇਰਾ ਘਰ ਕਿੱਥੇ ਐ? ਕਰਮਨ ਸਿੰਘ ਹੱਸ ਪਿਆ ਤੇ ਆਖਣ ਲੱਗਿਆ, ਮੈਂ ਰਾਵੀ ਪਾਰ ਦਾ ਆਂ, ਇੱਥੇ ਅੰਗ ਸਾਕ ਨੇ, ਉਹਨਾਂ ਨੂੰ ਮਿਲਣ ਆਇਆਂਗਾ। ਲਾਲੀ ਦੀ ਬੜੀ ਧੁੰਮ ਸੁਣੀ ਐ ਤੇ ਮੈਂ ਆਖਿਆ ਕਿ ਵੇਖ ਹੀ ਆਵਾਂ, ਇੱਥੇ ਕਿਹੜਾ ਰੋਜ਼-ਰੋਜ਼ ਆਇਆ ਜਾਂਦਾ। ਫਿਰ ਉਸਨੇ ਲਾਲੀ ਨੂੰ ਆਣ ਦੱਸਿਆ ਕਿ ਕੋਈ ਤੁਹਾਨੂੰ ਮਿਲਣ ਆਇਆ। ਲਾਲੀ ਤੇ ਜੋਗਿੰਦਰ ਨੇ ਹਾਂ ਕਰ ਦਿੱਤੀ। ਕਰਮਨ ਅੰਦਰ ਲੰਘ ਆਇਆ। ਕਾਲਾ ਕੁੜਤਾ ਪਜਾਮਾ ਨਾਲ ਚਿੱਟੀ ਲੋਈ ਦੀ ਬੁੱਕਲ ਮਾਰ ਉਹਨਾਂ ਵੱਲ ਉਹ ਤੁਰਿਆ ਆ ਰਿਹਾ ਸੀ। ਜੋਗਿੰਦਰ: ਲਾਲੀ, ਕੌਣ ਹੈ ਇਹ? ਲਾਲੀ: ਪਤਾ ਨਹੀਂ, ਮੇਰੇ ਤਾਂ ਧਿਆਨ 'ਚ ਨਹੀਂ। ਉਸਨੇ ਕੋਲੇ ਆ ਦੋਵੇਂ ਹੱਥ ਜੋੜ ਸਤਿ ਸ੍ਰੀ ਅਕਾਲ ਬੁਲਾਈ। ਉਹਨਾਂ ਨੇ ਜਵਾਬ ਦੇ ਕੇ ਪੁੱਛਿਆ, ਮਾਫ਼ ਕਰਨਾ, ਅਸੀਂ ਪਹਿਚਾਨਿਆ ਨਹੀਂ। ਕਰਮਨ: ਸਭ ਦੱਸ ਦੇਵਾਂਗਾ, ਬੈਠਣ ਲਈ ਤਾਂ ਕਹੋ, ਨਾਲੇ ਕੋਈ ਚਾਹ ਕੌਫੀ, ਠੰਢ ਬਹੁਤ ਹੈ। ਜੋਗਿੰਦਰ ਨੇ ਉਸ ਨੂੰ ਕੁਰਸੀ ਵੱਲ ਇਸ਼ਾਰਾ ਕੀਤਾ, ਕਿਹਾ, ਹਾਂ ਹਾਂ ਬੈਠੋ। ਕਰਮਨ: ਬਹੁਤ ਬਹੁਤ ਧੰਨਵਾਦ, ਮਾਫ਼ ਕਰਨਾ, ਮੇਰਾ ਸੁਭਾਅ ਥੋੜ੍ਹਾ ਮਜ਼ਾਕੀਆ। ਜੋਗਿੰਦਰ: ਥੋੜ੍ਹਾ ਨਹੀਂ, ਜ਼ਿਆਦਾ। ਫਿਰ ਉਹ ਸਾਰੇ ਹੱਸ ਪਏ। ਲਾਲੀ ਨੇ ਉਸ ਲਈ ਵੀ ਕੌਫੀ ਮੰਗਾ ਲਈ। ਕਰਮਨ: ਧੰਨਵਾਦ, ਤੁਹਾਨੂੰ ਵਰਲਡ ਚੈਂਪੀਅਨਸ਼ਿਪ ਦੀ ਬਹੁਤ ਬਹੁਤ ਵਧਾਈ। ਲਾਲੀ: ਸ਼ੁਕਰੀਆ, ਪਰ ਤੁਸੀਂ ਆਪਣੇ ਬਾਰੇ ਦੱਸਿਆ ਨਹੀਂ। ਕਰਮਨ: ਅਸੀਂ ਮਿਲੇ ਭਾਵੇਂ ਅੱਜ ਦੂਜੀ ਵਾਰ ਹਾਂ, ਪਰ ਮੈਂ ਤੁਹਾਡਾ ਚਿਹਰਾ ਅੱਜ ਪਹਿਲੀ ਵਾਰੀ ਦੇਖਿਆ ਤੇ ਤੁਸੀਂ ਵੀ ਮੈਨੂੰ ਅੱਜ ਹੀ ਦੇਖਿਆ। ਲਾਲੀ: ਕੀ ਮਤਲਬ? ਕਰਮਨ ਨੇ ਲਾਲੀ ਨੂੰ ਦੱਸਿਆ ਕਿ ਮੈਂ ਉਹੀ ਹਾਂ ਜਿਸ ਨਾਲ ਤੁਹਾਡਾ ਵਿਆਹ ਹੁੰਦਾ ਹੁੰਦਾ ਰਹਿ ਗਿਆ ਸੀ। ਲਾਲੀ ਹੈਰਾਨ ਹੋ ਕੇ, ਓ ਗੌਡ! ਜੋਗਿੰਦਰ: ਅੱਛਾ ਜੀ। ਲਾਲੀ: ਓਕੇ, ਮੇਰਾ ਤਾਂ ਉਦੋਂ ਘੁੰਡ ਕੱਢਿਆ ਹੋਇਆ ਸੀ। ਕਰਮਨ: ਤਾਂ ਹੀ ਤਾਂ ਮੈਂ ਵੀ ਨਹੀਂ ਦੇਖ ਸਕਿਆ ਸੀ। ਜੋਗਿੰਦਰ: ਚਲੋ ਅੱਜ ਤਾਂ ਦਰਸ਼ਨ ਹੋ ਗਏ। ਕਰਮਨ ਬੋਲਿਆ, ਹਾਂ ਬਈ, ਅੱਜ ਤਾਂ ਹੋ ਗਏ, ਵੈਸੇ ਤਾਂ ਅਖ਼ਬਾਰ 'ਤੇ ਵੀ ਦੇਖ ਲਿਆ ਸੀ। ਲਾਲੀ: ਵੈਸੇ ਤੁਸੀਂ ਠੀਕ ਹੋ ਹੁਣ? ਕਰਮਨ: ਮੈਂ ਬਹੁਤ ਵਧੀਆ ਹਾਂ, ਮੈਂ ਉਦੋਂ ਵੀ ਵਧੀਆ ਸੀ। ਲਾਲੀ: ਕੀ ਮਤਲਬ? ਕਰਮਨ: ਮੈਨੂੰ ਕੁਝ ਨਹੀਂ ਹੋਇਆ ਸੀ, ਇੱਕ ਤਾਂ ਮੈਂ ਛੋਟਾ ਸੀ ਉਦੋਂ, ਪੰਜ ਸਾਲ ਹੋ ਗਏ ਨੇ, ਫਿਰ ਵੀ ਸਾਡੇ ਸ਼ਰੀਕੇ ਨੇ ਹੀ ਮੇਰੇ ਖਾਣੇ 'ਚ ਕੁਝ ਮਿਲਾ ਤਾ ਸੀ। ਬਾਅਦ 'ਚ ਉੱਥੇ ਤੁਹਾਡੇ ਘਰ ਮੈਨੂੰ ਚੱਕਰ ਆਇਆ ਤਾਂ ਉਸ ਨੂੰ ਦੌਰੇ ਦਾ ਨਾਮ ਦਿੱਤਾ ਗਿਆ। ਲਾਲੀ: ਵਟ? ਜੋਗਿੰਦਰ: ਇਸ ਤਰ੍ਹਾਂ ਵੀ ਹੁੰਦਾ? ਪਰ ਉਹਨਾਂ ਇੱਦਾਂ ਕਿਉਂ ਕੀਤਾ? ਕਰਮਨ: ਬਸ ਚੱਲਦਾ ਹੀ ਆ।
ਆਰਿਆ ਸਮਾਜ ਵਿੱਚ ਇਹ ਸਭ, ਕਦੇ ਚੰਗਾ ਕਦੇ ਮਾੜਾ। ਉਹ ਰੱਬ ਨਾ ਬੁਰਾ ਕਰੇ। ਲਾਲੀ: ਫਿਰ ਵੀ ਉਹਨਾਂ ਇਹ ਕਿਉਂ ਕੀਤਾ? ਕਰਮਨ: ਮੇਰਾ ਡੈਡੀ ਤਾਂ ਹੈ ਨਹੀਂ ਸੀ ਤਾਂ ਸਾਡੇ ਸ਼ਰੀਕੇ ਨੂੰ ਜ਼ਮੀਨ ਦਾ ਲਾਲਚ ਪੈ ਗਿਆ ਸੀ। ਜੋਗਿੰਦਰ: ਫਿਰ ਉਸ ਦਿਨ ਸਭ ਠੀਕ ਤਾਂ ਰਿਹਾ, ਤੁਸੀਂ ਘਰ ਕਿੱਦਾਂ ਗਏ? ਕਰਮਨ: ਮੈਨੂੰ ਮੇਰੇ ਮਾਮਾ ਜੀ ਹਸਪਤਾਲ ਲੈ ਗਏ ਸੀ, ਜਿੱਥੇ ਪਤਾ ਲੱਗਿਆ ਕਿ ਇਸ ਦੇ ਖਾਣੇ ਵਿੱਚ ਜ਼ਹਿਰ ਮਿਲੀ ਹੋਈ ਸੀ। ਇੱਕ ਹਫ਼ਤਾ ਮੈਂ ਦਾਖਲ ਰਿਹਾ, ਮਾਂ ਬਹੁਤ ਡਰ ਗਈ ਸੀ। ਫਿਰ ਮੈਂ ਤੇ ਮੇਰੀ ਮਾਂ ਨਾਨਕੇ ਹੀ ਰਹਿਣ ਲੱਗ ਪਏ। ਉੱਥੇ ਹੀ ਮੈਂ ਨੇੜੇ ਦੇ ਸ਼ਹਿਰ ਕਾਲਜ ਵਿੱਚ ਲਾਅ ਕਰ ਲਿਆ ਸੀ ਤੇ ਹੁਣ ਚੰਡੀਗੜ੍ਹ ਕੋਰਟ 'ਚ ਪ੍ਰੈਕਟਿਸ ਕਰ ਰਿਹਾ ਹਾਂ। ਆਪਣੀ ਪ੍ਰਾਪਰਟੀ ਵੀ ਸੇਫ ਕਰ ਲਈ। ਲਾਲੀ: ਬਹੁਤ ਬੁਰਾ ਹੋਇਆ ਸੀ ਤੁਹਾਡੇ ਨਾਲ ਤਾਂ। ਕਰਮਨ: ਨਹੀਂ ਜੀ, ਜਦ ਮੈਂ ਅਖ਼ਬਾਰ 'ਤੇ ਤੁਹਾਡੀ ਫੋਟੋ ਦੇਖੀ ਤਾਂ ਮੈਂ ਆਪਣੇ ਆਪ ਵੱਲ ਦੇਖਿਆ, ਨਾਲੇ ਤੁਹਾਡੇ ਵੱਲ, ਤਾਂ ਸੋਚਿਆ ਰੱਬ ਜੋ ਕਰਦਾ ਚੰਗਾ ਹੀ ਕਰਦਾ, ਨਹੀਂ ਤਾਂ ਜੇਕਰ ਵਿਆਹ ਉਸ ਸਮੇਂ ਹੋ ਜਾਂਦਾ ਫਿਰ ਪਤਾ ਨਹੀਂ ਕੀ ਕੀ ਮਸਲੇ ਚੁੱਕਣੇ ਪੈਣੇ ਸੀ। ਜੋਗਿੰਦਰ: ਫਿਰ ਤਾਂ ਤੁਹਾਨੂੰ ਵੀ ਮੁਬਾਰਕਾਂ ਵਕੀਲ ਸਾਹਿਬ। ਕਰਮਨ: ਸ਼ੁਕਰੀਆ ਬਾਈ ਜੀ। ਲਾਲੀ: ਹੁਣ ਸਭ ਠੀਕ ਤਾਂ ਹੈ? ਕਰਮਨ: ਹਾਂਜੀ ਬਿਲਕੁਲ। ਮਰਦਾਂ ਦੇ ਤਾਂ ਊਚ ਨੀਚ ਆਉਂਦੀ ਰਹਿੰਦੀ ਹੈ, ਪਰ ਇਹੋ ਜਿਹਾ ਕਹਿਰ ਨਹੀਂ ਢੱਠਾ। ਹੁਣ ਤਾਂ ਜਿਉਣ ਜੋਗੇ ਹੋ ਗਏ ਆਂ, ਪਰ ਮਾਂ ਨੂੰ ਥੋੜ੍ਹੀ ਫਿਕਰ ਹੁੰਦੀ ਸੀ, ਹੁਣ ਉਹ ਵੀ ਠੀਕ ਨੇ। ਜੋਗਿੰਦਰ: ਕਿਵੇਂ? ਕਰਮਨ: ਲੋਕ ਵੀ ਹਟਦੇ ਨਹੀਂ ਸੀ ਗੱਲ ਛੇੜਨੋਂ, ਮਾਂ ਨੂੰ ਵਿਆਹ ਦੀ ਸੋਚ ਹੋਣ ਲੱਗ ਗਈ ਸੀ, ਇੱਕ ਹੀ ਗੱਲ ਫੜਦੀ ਰੱਖਦੀ। ਹੁਣ ਤਾਂ ਜੋ ਹੋ ਗਿਆ ਸੋ ਹੋ ਗਿਆ, ਦਾਗ ਤਾਂ ਲੱਥਣਾ ਨਹੀਂ ਭਾਵੇਂ ਲੱਖ ਸਫਾਈਆਂ ਦਿੰਦੇ ਫਿਰਗੇ। ਹੁਣ ਤਾਂ ਕੁਛ ਇਉਂ ਕੀਤਾ ਜਾਵੇ ਕਿ ਕਿਵੇਂ ਨਾ ਕਿਵੇਂ ਲੋਕਾਂ ਦੇ ਮੂੰਹ ਬੰਦ ਹੋ ਜਾਣ। ਲਾਲੀ: ਜ਼ਿੰਦਗੀ ਇੰਨੀ ਵੀ ਬੁਰੀ ਨਹੀਂ ਹੁੰਦੀ ਜਿੰਨੀ ਲੋਕ ਲਗਾ ਦਿੰਦੇ ਆ। ਜੇ ਆਪਣੇ ਹੀ ਆਪਣੇ ਨਾ ਹੋਣ ਤਾਂ ਘਰ-ਬਾਰ ਛੱਡਣ ਦੀ ਨੌਬਤ ਆ ਜਾਂਦੀ ਹੈ। ਕਰਮਨ: ਇਹ ਤਾਂ ਹੈ, ਪਰ ਮੈਂ ਵੀ ਸ਼ਹਿਰ ਵਿੱਚ ਰਿਹਾਇਸ਼ ਕਰ ਲਈ ਹੈ ਤੇ ਮਾਂ ਵੀ ਖੁਸ਼ ਹੈ ਹੁਣ। ਜੋਗਿੰਦਰ: ਮਤਲਬ ਤੁਹਾਡਾ ਵੀ ਹਿਜੜਾ ਨਾਲ ਵਾਹ ਪਿਆ ਪੈ ਰਿਹਾ ਗਾ ਪੈਂਦਾ ਲੱਗਦਾ। ਕਰਮਨ: ਪੈ ਜਾਂਦਾ ਬਾਈ, ਬਸ ਜ਼ਿੰਦਗੀ ਕਈ ਵਾਰੀ ਖਿੱਚਣੀ ਪੈਂਦੀ ਹੈ, ਫਿਰ ਥੋੜ੍ਹੀ ਸਹੀ ਲਾਈਨ 'ਤੇ ਪੈ ਜਾਂਦੀ ਹੈ। ਲਾਲੀ: ਅੱਜ ਇੱਥੇ ਕਿਵੇਂ ਪਹੁੰਚੇ? ਕਰਮਨ: ਮੈਂ ਇੱਥੇ ਕੰਮ ਵੀ ਆਇਆ ਸੀ, ਤੁਹਾਡੇ ਨਾਲ ਮੁਲਾਕਾਤ ਕਰਨ ਦਾ ਮਨ ਵੀ ਸੀ, ਪਰ ਦੇਖੋ ਤੁਹਾਡੇ ਕੰਮ ਤੱਕ ਕੰਮ ਵੀ ਪੈ ਗਿਆ। ਜੋਗਿੰਦਰ: ਦੱਸੋ ਦੱਸੋ। ਕਰਮਨ ਨੇ ਆਪਣੇ ਫੋਨ ਵਿੱਚੋਂ ਇੱਕ ਕੁੜੀ ਦੀ ਫੋਟੋ ਦਿਖਾਈ। ਲਾਲੀ ਬੋਲੀ, ਸੁਖਰਾਜ, ਇਹ ਤਾਂ ਸੁਖਰਾਜ ਹੈ। ਕਰਮਨ: ਹਾਂਜੀ, ਬਣੋ ਵਿਚੋਲੇ ਹੁਣ। ਜੋਗਿੰਦਰ: ਜ਼ਰੂਰ, ਪਰ ਤੁਸੀਂ ਮਿਲੇ ਕਿਵੇਂ? ਸੁਖਰਾਜ ਤਾਂ ਦਿੱਲੀ 'ਚ ਹੈ। ਕਰਮਨ: ਮੈਂ ਮਾਂ ਨੂੰ ਲੈ ਕੇ ਗਿਆ ਸੀ ਕਈ ਵਾਰੀ ਮੈਡੀਸਨ ਦਵਾਉਣ, ਬਸ ਇਸੇ ਤਰ੍ਹਾਂ ਜਾਣ ਪਹਿਚਾਣ ਹੋ ਗਈ ਬਸ। ਲਾਲੀ ਬੋਲੀ, ਸੁਖਰਾਜ ਨੂੰ ਕਿਵੇਂ ਪਤਾ ਲੱਗਿਆ ਤੁਹਾਡਾ? ਕਰਮਨ: ਮੈਂ ਉਸ ਨਾਲ ਆਪਣਾ ਪਾਸਟ ਸ਼ੇਅਰ ਕੀਤਾ ਤਾਂ ਸਾਡੀਆਂ ਗੱਲਾਂ ਖੁੱਲ੍ਹੀਆਂ। ਫਿਰ ਹੁਣ ਤੁਸੀਂ ਮੇਰੀ ਹੈਲਪ ਤਾਂ ਕਰੋਗੇ? ਲਾਲੀ: ਕਿਉਂ ਨਹੀਂ, ਮੇਰਾ ਦਿਲ ਤੋਂ ਵੀ ਇਹ ਬੋਝ ਉਤਰ ਜਾਊ। ਜੋਗਿੰਦਰ ਜੀ, ਸ਼ਾਇਦ ਇਹੀ ਬੋਝ ਮੈਨੂੰ ਤੰਗ ਕਰਦਾ ਜਿਸ ਦੀ ਮੈਂ ਗੱਲ ਕਰ ਰਹੀ ਸੀ। ਜੋਗਿੰਦਰ: ਜੇ ਇਹ ਗੱਲ ਹੈ ਤਾਂ ਅਸੀਂ ਜ਼ਰੂਰ ਮਾਮਾ ਜੀ ਕੋਲੇ ਜਾਵਾਂਗੇ। ਕਰਮਨ: ਬਹੁਤ ਬਹੁਤ ਸ਼ੁਕਰੀਆ, ਹੁਣ ਮੈਨੂੰ ਦਿਓ ਜਾਣ ਦੀ ਇਜਾਜ਼ਤ। ਜੋਗਿੰਦਰ: ਨਹੀਂ ਨਹੀਂ, ਹੁਣ ਅਸੀਂ ਕਿਤੇ ਨਹੀਂ ਜਾਣ ਦੇਣਾ, ਰਾਤ ਬਹੁਤ ਹੈ, ਉੱਪਰੋਂ ਧੁੰਦ ਵੀ ਹੈ, ਇੱਥੇ ਹੀ ਰੁਕੋ। ਉਹਨਾਂ ਨੇ ਕਰਮਨ ਨੂੰ ਰੱਖ ਲਿਆ ਤੇ ਸਾਰਿਆਂ ਨਾਲ ਮਿਲਾਇਆ ਤੇ ਡਿਨਰ ਕਰਵਾਇਆ। ਉਸ ਬਾਰੇ ਸਾਰੀ ਗੱਲ ਵੀ ਦੱਸੀ ਤਾਂ ਮੇਲੋ ਅਗਲੇ ਦਿਨ ਆਪਣੇ ਭਰਾ ਕੋਲੇ ਆਪ ਗਈ ਤੇ ਸੁਖਰਾਜ ਤੇ ਕਰਮਨ ਦੀ ਗੱਲ ਕੀਤੀ। ਮੇਲੋ ਦੀ ਸਾਰੀ ਗੱਲ ਸਮਝ ਲਾਲੀ ਦਾ ਮਾਮਾ ਮੰਨ ਗਿਆ। ਸੁਖਰਾਜ ਵੀ ਘਰ ਸੀ।
ਉਹ ਪਲ ਆ ਗਿਆ ਜਦੋਂ ਅਣਜਾਣੇ ਹੀ ਦਿਲਾਂ ਦੇ ਸੌਦੇ ਹੋ ਜਾਂਦੇ ਹਨ। ਉਸ ਤੋਂ ਅਗਲੇ ਦਿਨ ਸੁਖਰਾਜ ਦੇ ਪਿਓ ਨੇ ਸੁਖਰਾਜ ਨੂੰ ਕਿਹਾ, ਉਹ ਉਸ ਦਾ ਰਿਸ਼ਤਾ ਕਰਮਨ ਨਾਲ ਕਰਨਾ ਅੱਜ ਹੀ ਕਰਨਾ ਚਾਹੁੰਦੇ ਹਨ। ਉਸ ਨੂੰ ਕੋਈ ਇਤਰਾਜ਼ ਤਾਂ ਨਹੀਂ? ਸੁਖਰਾਜ ਨੇ ਕਿਹਾ, ਕੋਈ ਇਤਰਾਜ਼ ਨਹੀਂ ਪਾਪਾ, ਤੁਹਾਨੂੰ ਜਿੱਦਾਂ ਠੀਕ ਲੱਗੇ। ਫਿਰ ਉਸ ਦੀ ਮਾਂ ਨੇ ਵੀ ਇਹੀ ਜਵਾਬ ਦਿੱਤਾ। ਸਪੱਸ਼ਟ ਸੀ, ਉਸ ਨੂੰ ਇਹ ਰਿਸ਼ਤਾ ਮਨਜ਼ੂਰ ਸੀ ਅਤੇ ਸੁਖਰਾਜ ਦੀ ਤੇ ਕਰਮਨ ਦੀ ਮੰਗਣੀ ਅਗਲੇ ਆਖਰੀ ਹਫ਼ਤੇ 'ਤੇ ਗਈ। ਕਰਮਨ ਬੇਹੱਦ ਖੁਸ਼ ਸੀ। ਉਸ ਨੂੰ ਦੇਖ ਕੇ ਸਾਰਿਆਂ ਦਾ ਦਿਲ ਭਰ ਆਇਆ। ਲਾਲੀ ਦੇ ਮਾਮੇ ਨੇ ਉਸ ਨੂੰ ਕਲਾਵੇ ਵਿੱਚ ਲੈ ਲਿਆ। ਜਵਾਈ ਤਾਂ ਤੂੰ ਮੇਰਾ ਬਣਨਾ ਸੀ। ਮੇਲੋ: ਕੋਈ ਗੱਲ ਨਹੀਂ, ਵਾਪਸ ਆਪਣੇ ਕੋਲ ਹੀ ਆ ਗਿਆ। ਤੈਅ ਹੋਇਆ ਕਿ ਵਿਆਹ ਵੀ ਇਸੇ ਮਹੀਨੇ ਹੀ ਹੋਵੇਗਾ। ਸੁਖਰਾਜ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗੀ। ਇਹੀ ਹਾਲਤ ਕਰਮਨ ਦੀ ਵੀ ਸੀ। ਕਦੇ-ਕਦੇ ਉਹ ਇੱਕ ਦੂਜੇ ਨੂੰ ਮੈਸੇਜ ਭੇਜ ਕੇ ਆਪੋ-ਆਪਣੇ ਦਿਲ ਦੇ ਹਾਲਾਤ ਬਿਆਨ ਕਰ ਦਿੰਦੇ। ਆਖਰੀ ਵਿਆਹ ਦਾ ਦਿਨ ਵੀ ਆਇਆ। ਲਾਲੀ ਨੇ ਕਰਮਨ ਤੋਂ ਰਿਬਨ ਕਟਾਈ ਕਰਾਈ। ਵਿਆਹ ਕੀਤਾ ਗਿਆ। ਸੁਖਰਾਜ ਦੀ ਡੋਲੀ ਵੀ ਤੋਰ ਦਿੱਤੀ ਗਈ। ਉਹ ਚੰਡੀਗੜ੍ਹ ਤਿੰਨੋਂ ਰਹਿੰਦੇ। ਸੁਖਰਾਜ ਨੇ ਉੱਥੇ ਹੀ ਬਦਲੀ ਕਰਵਾ ਲਈ ਤੇ ਕਰਮਨ ਦੀ ਮੰਮੀ ਦਾ ਵੀ ਖਿਆਲ ਰੱਖਦੀ। ਲਾਲੀ ਵਰਗੇ ਵੀ ਸ਼ਾਮ ਇਕੱਠੇ ਕਰ ਬੈਠਦੇ। ਅਗਲੀ ਸਵੇਰ ਸਭ ਕੁਝ ਸ਼ਾਂਤ ਤੇ ਸਹਿਜ ਸੀ, ਜਿਵੇਂ ਸਿਰੋਂ ਕੋਈ ਬੋਝ ਲਹਿ ਗਿਆ ਹੋਵੇ। ਰੂਸੀ ਕਦੋਂ ਉੱਠ ਕੇ ਆਪਣੇ ਘਰ ਚਲੀ ਗਈ, ਉਸਨੂੰ ਪਤਾ ਹੀ ਨਹੀਂ ਲੱਗਿਆ। ਜ਼ਿਆਦਾ ਕੰਮ ਹੁੰਦਾ ਤਾਂ ਰੂਸੀ ਲਾਲੀ ਦੇ ਘਰ ਹੀ ਰੁਕ ਜਾਂਦੀ ਸੀ। ਕਰਮਨ ਦਾ ਵਿਆਹ ਕਰਕੇ ਲਾਲੀ ਨੂੰ ਲੱਗਿਆ ਜਿਵੇਂ ਮੁੱਦਤ ਮਗਰੋਂ ਗੂੜ੍ਹੀ ਨੀਂਦ ਮਾਣੀ ਹੋਵੇ। ਅੰਦਰ ਸੁਲਗਦੇ ਕੋਲੇ ਦੀ ਤਪਸ਼ ਠੰਡੀ ਪੈ ਗਈ ਸੀ। ਰੂਸੀ ਅੱਜ ਦੁਪਹਿਰੇ ਆਈ ਸੀ। ਉਸ ਦੇ ਚਿਹਰੇ 'ਤੇ ਆਮ ਨਾਲੋਂ ਜ਼ਿਆਦਾ ਖੁਸ਼ੀ ਸੀ। ਘਰੇ ਕੋਈ ਨਹੀਂ ਸੀ। ਇੱਕ ਖੁਸ਼ਖਬਰੀ ਦੱਸਾਂ? ਰੂਸੀ ਨੇ ਲਾਲੀ ਕੋਲ ਆਉਂਦਿਆਂ ਕਿਹਾ। ਹਾਂ ਦੱਸ, ਜਲਦੀ ਦੱਸ। ਲਾਲੀ: ਅਗਲੇ ਹਫ਼ਤੇ ਮੈਰਿਜ ਹੈ ਮੇਰੀ। ਉਸਨੇ ਅੱਖਾਂ ਮਟਕਾਉਂਦਿਆਂ ਅੱਖਾਂ ਮਟਕਾਉਂਦਿਆਂ ਕਿਹਾ। ਲਾਲੀ ਬੋਲੀ, ਅੱਛਾ, ਵਧਾਈਆਂ ਫਿਰ ਤਾਂ, ਤੂੰ ਵੀ ਆਪਣੇ ਰਾਹ ਪੈ। ਲਾਲੀ ਨੇ ਉਸਨੂੰ ਕੁਝ ਸਮੇਂ ਦੀ ਛੁੱਟੀ ਕਰ ਦਿੱਤੀ। ਲਾਅਨ ਵਿੱਚ ਬੈਠੀ ਲਾਲੀ ਆਕਾਸ਼ ਵੱਲ ਵੇਖਣ ਲੱਗੀ। ਉਸਨੂੰ ਲੱਗਦਾ ਜਿਵੇਂ ਕੋਈ ਨਗਮਾ ਹਵਾ ਵਿੱਚ ਤਰ ਰਿਹਾ ਹੋਵੇ। ਭਿੰਨੀ-ਭਿੰਨੀ ਕੋਈ ਖੁਸ਼ਬੂ ਜਿਵੇਂ ਕਦੀ ਸੱਜਿਓਂ ਕਦੇ ਖੱਬਿਓਂ ਆ ਕੇ ਉਹਨੂੰ ਟੁੰਬਦੀ ਜਾ ਰਹੀ ਹੋਵੇ। ਝਿਲਮਿਲ ਕਰਦੀ ਕੋਈ ਕਿਰਨ ਡੁੱਬ ਰਹੇ ਸੂਰਜ ਦੀ ਲਾਲੀ ਵਿੱਚ ਵਿਲੀਨ ਹੋ ਰਹੀ ਸੀ। ਬੈਠੀ-ਬੈਠੀ ਉਹ ਖ਼ਬਰੇ ਥੱਕ ਗਈ ਸੀ। ਉਹ ਅੰਦਰ ਕਮਰੇ ਵਿੱਚ ਪਲੰਘ 'ਤੇ ਜਾ ਪਈ। ਸਾਹਮਣੇ ਕੰਧ 'ਤੇ ਲੱਗੇ ਕੈਲੰਡਰ ਵਿੱਚ ਗੁਲਾਬੀ-ਗੁਲਾਬੀ ਗੱਲ੍ਹਾਂ, ਖਿੜ-ਖਿੜ ਹੱਸ ਰਹੇ ਬੱਚੇ ਨੂੰ ਵੇਖ ਕੇ ਇੱਕ ਝਨਾ ਅੱਥਰੂਆਂ ਦੀ ਉਹਦੀਆਂ ਅੱਖਾਂ ਵਿੱਚੋਂ ਵਗ ਨਿਕਲੀ। ਦੋਹਾਂ ਹੱਥਾਂ ਭਾਰ ਜਿਵੇਂ ਇੱਕ ਬੱਚਾ ਉਹਦੇ ਵੱਲ ਘੁਸੱਟੀ ਕਰਕੇ ਆ ਰਿਹਾ ਹੋਵੇ। ਉਹ ਲਗਾਤਾਰ ਦੇਖੀ ਜਾ ਰਹੀ ਸੀ। ਜੋਗਿੰਦਰ ਬੋਲਿਆ, ਮੈਡਮ ਸਮਾਧੀ ਲਾ ਲਈ? ਲਾਲੀ: ਲੱਗਦੀ ਰਹੂ ਇਹ ਤਾਂ ਲੱਗਦੀ ਰਹੂ ਇਹ ਤਾਂ। ਅੱਤ ਦੀ ਠੰਢ ਕਾਰਨ ਕਮਰਿਆਂ ਵਿੱਚ ਕਾਂਬਾ ਛਿੜ ਰਿਹਾ ਸੀ। ਖਿੜਕੀ ਪਿਛਵਾੜੇ ਸੂਰਜ ਦੀ ਟਿੱਕੀ ਚਮਕ ਪਈ। ਉਹ ਵੀ ਧੁੱਪ ਦਾ ਨਿੱਘ ਮਾਣਨ ਲਈ ਉੱਥੇ ਪਈ ਕੁਰਸੀ 'ਤੇ ਬੈਠ ਗਿਆ। ਕੋਸੀ-ਕੋਸੀ ਧੁੱਪ ਉਸਦੇ ਪਿੰਡੇ ਨੂੰ ਛੂਹਣ ਲੱਗੀ। ਉਹ ਇਸ ਨਿੱਘ ਨੂੰ ਕੁਝ ਚਿਰ ਹੋਰ ਮਾਣਨ ਲੱਗਿਆ। ਲਾਲੀ ਨੇ ਸਾਹਮਣੇ ਟੇਬਲ 'ਤੇ ਪਿਆ ਰਸਾਲਾ ਚੁੱਕ ਕੇ ਪੜ੍ਹਨਾ ਸ਼ੁਰੂ ਕੀਤਾ, ਪਰ ਅਚਾਨਕ ਉਹ ਉਸਨੂੰ ਹੱਥੂੰ ਆਇਆ ਤੇ ਬਾਥਰੂਮ ਵੱਲ ਭੱਜੀ, ਦਰਵਾਜ਼ਾ ਬੰਦ ਕਰ ਲਿਆ। ਜੋਗਿੰਦਰ ਹੇਠਾਂ ਮੇਲੋ ਨੂੰ ਬੁਲਾਉਣ ਗਿਆ। ਸਿਰਫ਼ ਬਾਰੀ ਵਿੱਚੋਂ ਆਉਂਦੇ ਹਵਾ ਦੇ ਝੋਕਿਆਂ ਨਾਲ ਮੇਜ਼ ਉੱਤੇ ਪਈਆਂ ਹੋਈਆਂ ਕਿਤਾਬਾਂ ਤੇ ਕੁਝ ਵਰਕੇ ਹਿੱਲ ਰਹੇ ਸਨ। ਮੇਲੋ ਤੇ ਜੋਗਿੰਦਰ ਨੇ ਉੱਪਰ ਆ ਕੇ ਦਰਵਾਜ਼ਾ ਖਟਖਟਾਇਆ।
ਲਾਲੀ ਬਾਹਰ ਆਈ ਤਾਂ ਉਸਦਾ ਚਿਹਰਾ ਲਾਲ ਸੀ। ਮੇਲੋ: ਲਾਲੀ, ਕੀ ਹੋਇਆ? ਤੂੰ ਠੀਕ ਤਾਂ ਹੈ? ਲਾਲੀ: ਪਤਾ ਨਹੀਂ, ਬੇਚੈਨੀ ਹੋ ਰਹੀ ਹੈ। ਜੋਗਿੰਦਰ: ਚਲੋ ਡਾਕਟਰ ਕੋਲ। ਉਹ ਉਸ ਨੂੰ ਲੇਡੀ ਡਾਕਟਰ ਕੋਲੇ ਲੈ ਗਏ, ਜਿੱਥੇ ਪਤਾ ਚੱਲਿਆ ਕਿ ਲਾਲੀ ਮਾਂ ਬਣਨ ਵਾਲੀ ਹੈ। ਉਹ ਵਾਪਸ ਆਉਂਦੇ ਗੁਰੂ ਘਰ ਮੱਥਾ ਟੇਕ ਕੇ ਮਠਿਆਈ ਲੈ ਘਰ ਆ ਗਏ। ਲਾਲੀ ਉੱਪਰ ਆਰਾਮ ਕਰ ਰਹੀ ਸੀ। ਜੋਗਿੰਦਰ ਉਸ ਕੋਲੇ ਆ ਬੈਠ ਗਿਆ। ਲਾਲੀ, ਜੋਗਿੰਦਰ ਬੋਲਿਆ, ਲਾਲੀ, ਹੁਣ ਠੀਕ ਲੱਗਦਾ ਹੋਊ, ਹੁਣ ਤਾਂ ਕੁਝ ਅਧੂਰਾ ਨਹੀਂ ਰਿਹਾ। ਲਾਲੀ ਮੁਸਕਰਾ ਕੇ, ਅਧੂਰਾ ਤਾਂ ਨਹੀਂ, ਪਰ ਇਹ ਜਿਹੜਾ ਆਪਣਾ ਅੰਦਰ ਹੈ ਨਾ, ਬਹੁਤ ਕੁਝ ਦੱਬਿਆ ਇਹਦੇ ਅੰਦਰ। ਮੇਰਾ ਹੀ ਨਹੀਂ, ਸਗੋਂ ਸਾਰੇ ਜਹਾਨ ਦੀ ਹੀ ਇਹ ਹਾਲ ਹੈ। ਕਈ ਤਾਂ ਆਪਣਾ ਅੰਦਰ ਖੋਲ੍ਹ ਹੀ ਲੈਂਦੇ ਨੇ, ਪਰ ਕਈ ਇਸੇ ਤਰ੍ਹਾਂ ਹੀ ਅੰਦਰਲਾ ਅੰਦਰ ਦੱਬੀ ਤੁਰੇ ਜਾਂਦੇ ਨੇ। ਇੰਨਾ ਆਖ ਉਹ ਜੋਗਿੰਦਰ ਦੀ ਬਾਂਹ 'ਤੇ ਸਿਰ ਰੱਖ ਕੇ ਸੌਂ ਗਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਹਾਣੀ ਨਾਲ ਜੁੜੇ ਰਹੇ। ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਇੱਥੇ ਹੀ ਕਹਾਣੀ ਨੂੰ ਸਮਾਪਤ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸ਼ੇਅਰ ਵੀ ਕਰ ਦੇਣਾ ਕਹਾਣੀ ਨੂੰ। ਸਤਿ ਸ੍ਰੀ ਅਕਾਲ ਜੀ।